ਲੁਧਿਆਣਾ ਸੈਲਫ ਹੈਲਪ ਗਰੁੱਪ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਕੈਬਨਿਟ ਮੰਤਰੀ ਗੁਰਮੀਤ ਖੁੱਡੀਆਂ ਨੇ ਅੱਜ ਮਹਿਲਾਵਾਂ ਨੂੰ ਗ੍ਰਾਂਟ ਵੰਡੀ ਹੈ। ਉੱਥੇ ਹੀ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਜਿੱਥੇ ਇਸ ਦੀ ਹੌਸਲਾ ਅਫਜ਼ਾਈ ਕੀਤੀ ਹੈ ਤਾਂ ਉੱਥੇ ਹੀ ਉਹਨਾਂ ਹਰ ਸੰਭਵ ਮਦਦ ਦੇਣ ਦਾ ਵੀ ਦਾਅਵਾ ਕੀਤਾ ਹੈ। ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਮੀਂਹ ਅਤੇ ਗੜੇਮਾਰੀ ਦੇ ਕਾਰਨ ਕਿਸਾਨਾਂ ਦੀਆਂ ਖਰਾਬ ਹੋਈਆਂ ਫਸਲਾਂ ਨੂੰ ਲੈ ਕੇ ਵੀ ਗਿਰਦਾਵਰੀ ਕਰਵਾਈ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਉਹਨਾਂ ਦਾ ਬਣਦਾ ਨੁਕਸਾਨ ਦਿੱਤਾ ਜਾ ਸਕੇ ਇਸ ਤੋਂ ਇਲਾਵਾ ਉਹਨਾਂ ਨਹਿਰੀ ਪਾਣੀ ਨੂੰ ਲੈ ਕੇ ਵੀ ਮੁੱਖ ਮੰਤਰੀ ਦੀ ਯੋਜਨਾ ਤਹਿਤ ਲੋਕਾਂ ਨੂੰ ਹਰ ਸਹੂਲਤਾਂ ਦੇਣ ਦਾ ਵਾਅਦਾ ਕੀਤਾ ਹੈ ਜਿਹੜਾ ਸੈਲਫ ਹੈਲਪ ਗਰੁੱਪ ਹੈ ਜਿਹੜਾ ਵਿਮਨਜ਼ ਦਾ ਐਫ ਵੀਓਜ਼ ਉਹਦੇ ਵਿੱਚ ਮੈਨੂੰ ਸ਼ਾਮਲ ਹੋਣ ਦੀ ਸੱਦਾ ਦਿੱਤਾ ਗਿਆ ਸੀ ਉਹਦੇ ਵਿੱਚ ਮੈਂ ਆ ਜਿੱਨਾ ਸਾਡੀਆਂ ਸਰਕਾਰ ਜੋ ਪੈਣਾ ਨੇ ਕਾਫੀ ਇਹਦੇ ਵਿੱਚ ਇਨਕਲਾਬ ਲਿਆਂਦਾ ਹੈ ਆਪਣੇ ਕਾਰੋਬਾਰ ਆਪਣੇ ਤੌਰ ਤੇ ਵਧਾਏ ਹੈ ਉਹਨਾਂ ਨੂੰ ਵੇਖਣ ਲਈ ਉਹਨਾਂ ਦੀ ਕੋਈ ਦੁੱਖ ਤਕਲੀਫ ਸੁਣ ਕੇ ਉਹਦੇ ਵਿੱਚ ਕੋਈ ਅਸੀਂ ਸਰਕਾਰ ਕਰ ਸਕਦੇ ਹਾਂ ਇਸ ਦਾ ਜਿਹੜਾ ਸੈਲਫ ਹੈਲਪ ਗਰੁੱਪ ਹੈ ਹਾਂਜੀ ਮੰਤਰੀ ਸਾਹਿਬ ਜਿਹੜਾ ਉਹਦੇ ਵਾਸਤੇ ਜਿਹੜੇ ਉਹ ਆਪਣੇ ਆਪ ਕਾਰੋਬਾਰ ਚਲਾਉਂਦੇ ਨੇ ਜਿਹਦੇ ਨਾਲ ਕਾਫੀ ਉਹਨਾਂ ਨੂੰ ਫਾਇਦਾ ਹੋਇਆ ਉਹਨਾਂ ਵਿੱਚ ਮੈਂ ਹਿੱਸਾ ਲੈਣ ਲਈ ਆਇਆ ਜੀ ਬਹੁਤ ਖੁਸ਼ੀ ਦੀ ਗੱਲ ਹੈ ਅਜੀ ਸਰਪ੍ਰੀਖ ਦੇ ਸਰਕਾਰ ਬੁੱਲੂ ਜਿਹੜਾ ਹੈਗਾ ਔਮਨ ਇੰਵਰਨਮੈਂਟ ਤੇ ਕੀ ਕੀਤਾ ਜਾ ਰਿਹਾ ਹੈਗਾ ਵੀ ਹੋਰ ਵੀ ਵੱਧ ਤੋਂ ਉਹਦੇ ਵਿੱਚ ਸੈਲਫ ਹੈਲਪ ਗਰੁੱਪ ਵੀ ਇੰਕਲਾਈਡ ਜਿੰਨੇ ਉਹ ਕੀ ਕੀਤਾ ਜਾ ਰਿਹਾ ਹੈਗਾ ਵੀ ਮੈਂ ਇਹਨਾਂ ਨਾਲ ਅੱਜ ਪਹਿਲੇ ਦਿਨ ਆ ਕੇ ਆ ਇਹ ਵੀ ਸ਼ਾਮਲ ਹੋ ਰਿਹਾ ਜੋ ਗੱਲਬਾਤ ਦੱਸਣਗੇ ਜੋ ਸਰਕਾਰ ਦਾ ਬਣਦਾ ਫਰਜ਼ਾ ਸੀ ਨਵਾਵਾਂਗੇ ਤੇ ਫਿਰ ਦੂਸਰਾ ਜਿਹੜਾ ਚੰਡੀਗੜ੍ਹ ਦੇ ਵਿੱਚ ਮੇਅਰ ਵੀ ਲੈ ਕੇ ਬਣੇ ਕੱਲ ਵੀ ਜਿਹੜਾ ਪ੍ਰੋਟੈਸਟ ਸੀ ਕੀ ਕਹਿਣਾ ਚਾਹੁੰਦੇ ਕਿਸ ਤਰ੍ਹਾਂ ਨਾਲ ਬੀਜੇਪੀ ਕਰ ਰਹੀ ਹੈ ਉਹਦੇ ਬਾਰੇ ਤੁਸੀਂ ਪ੍ਰੈਸ ਵਾਲੇ ਸੱਜਣੋ ਆਪ ਜਾਣਦੇ ਹੋ ਕਿ ਐਡਾ ਵੱਡਾ ਕਦੇ ਵੀ ਜਿਹੜਾ ਲੋਕਤੰਤਰ ਵਿੱਚ ਨਹੀਂ ਹੋਇਆ ਕਿ ਜਿਹੜੀਆਂ ਵੋਟਾਂ ਕੋਈ ਨਿਸ਼ਾਨ ਲਾ ਕੇ ਬਦਲ ਦਿੱਤੀਆਂ ਯਾਨੀ ਇੱਕ ਪਾਸੇ 20 ਹੈ ਇੱਕ ਪਾਸੇ 14 ਲੋਕ ਨੇ ਸੋ ਉਧਰਲੇ ਪਾਸੇ ਤਾਂ ਉਹਨਾਂ ਦੇ ਇੱਕ ਵੱਧ ਗਿਆ ਇਧਰਲੇ ਪਾਸੇ 8 ਘਟਾ ਦਿੱਤੇ ਗਏ ਸੋ ਬਹੁਤ ਮਾੜੀ ਗੱਲ ਹੈ ਲੋਕਤੰਤਰ ਵਿੱਚ ਜਿਹਦੇ ਨਾਲ ਲੋਕਾਂ ਦਾ ਵਿਸ਼ਵਾਸ ਉੱਠਣ ਲੱਗ ਜਾਂਦਾ ਜਿਹਨੂੰ ਲੋਕ ਬਣਾਉਣਾ ਚਾਹਣ ਉਸ ਨੂੰ ਬਣਾ ਦੇਣਾ ਚਾਹੀਦਾ ਅਤਵਾਦੀ ਪੰਨੂ ਵੱਲੋਂ ਅਮਰੀਕਾ ਜਨਮ ਸੰਗਰਾ ਹੈ ਕਿਹਾ ਗਿਆ ਫਿਰ ਨੇ ਤੁਹਾਨੂੰ ਲੱਗਦਾ ਕਿ ਬਾਵਾ ਪਹਿਲਾਂ ਤਾਂ ਮਰਤੀ ਵੀ ਉਹਨਾਂ ਨੇ ਕੋਸਨੇ ਕਿ ਕਿਹੋ ਜਿਹਾ ਹੰਸਾ ਖਲਾਫ ਕਾਰ ਦੇ ਖਟੋਰੀ ਵੀ ਮੇਰਾ ਵਿਭਾਗ ਖੇਤੀਬਾੜੀ ਹੈ ਉਸ ਬਾਰੇ ਤੁਸੀਂ ਗੱਲਬਾਤ ਕਰਨੀ ਹੈ ਜਿਹੜੀ ਖਰਾਬ ਹੋਈ ਹੈ ਹੁਣ ਪਿੱਛੇ ਜੇ ਗੜੇ ਮਾਰੀ ਸਰ ਕੈਮਰਾ ਭਾਈ ਜੀ ਉਹਦਾ ਸਰ ਕੈਮਰਾ ਜਿਹੜਾ ਅਸੀਂ ਪਟਵਾਰੀਆਂ ਕੋਲੋਂ ਗਰਦੌਨੀਆਂ ਕਰਾ ਕੇ ਪਤਾ ਕਰਦੇ ਹਾਂ ਜੀ ਸਰ ਜੀ ਸਰ ਪਹਿਲਾਂ ਵੀ ਸਰਕਾਰ ਨਾ ਰਹੀ ਹੈ ਹੁਣ ਵੀ ਰਵਾਂਗੇ ਭਗਵੰਤ ਮਾਨ ਹੋ ਰਹਾਂ ਦਾ ਇਹ ਕਿਸਾਨਾਂ ਨੂੰ ਵਿਸ਼ਵਾਸ ਸਰ ਇੱਕ ਸੀਐਮ ਸਾਹਿਬ ਨੇ ਐਲਾਨ ਕੀਤਾ ਸੀ ਕਿ ਮਹਿਰੀ ਪਾਣੀ ਜਿਹੜਾ ਉਹਨੂੰ ਸਾਡੇ ਖੇਤਾਂ ਤੱਕ ਪਹੁੰਚਾਇਆ ਜਾਵੇਗਾ ਸੋ ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਸੰਬੰਧ ਸਰ ਸਰ ਕੈਮਰਾ ਕੈਮਰਾ ਫੀਡ ਇਧਰ ਜਿਹੜਾ ਪਿਛਲੇ ਸਾਲਾਂ ਦੇ ਪਿਛਲੇ ਸਾਲਾਂ ਨਾਲੋਂ ਇਸ ਵਾਰ ਜਿਹੜਾ ਟੇਲ ਐਂਡ ਏਰੀਆ ਗਣੇ 200 ਤੱਕ ਪਾਣੀ ਪਹੁੰਚਾਇਆ ਗਿਆ ਹੋਣੀਆਂ ਫਸਲਾਂ ਹੋਈਆਂ ਜਿਹਦਾ ਜਿੱਥੇ ਨਹਿਰਾਂ ਦੀ ਸਫਾਈ ਵੇਲੇ ਨਾਲ ਕੀਤੀ ਗਈ ਹੈ ਧਿਆਨ ਕੀਤਾ ਗਿਆ ਪਾਣੀ ਦੀ ਵੰਡ ਸਹੀ ਕੀਤੀ ਗਈ